ਮਨ 'ਚ ਕੁਝ ਵੱਖਰਾ ਕਰਨ ਦੀ ਚਾਹਤ ਹੀ ਸਭ ਕੁਝ ਨਹੀਂ ਹੁੰਦੀ, ਉਸ ਦੇ ਲਈ ਜ਼ਰੂਰੀ ਹੁੰਦੀ ਹੈ ਹਿੰਮਤ ਤੇ ਜਜ਼ਬਾ। ਅਜਿਹਾ ਹੀ ਜਜ਼ਬਾ ਹੈ Kapurthala ਦੇ ਨੌਜਵਾਨ ਹਰਪ੍ਰੀਤ ਦਾ, ਜਿਸ ਨੇ ਅੰਗੂਠਿਆਂ ਦੇ ਭਾਰ ਅਠਵੰਜਾ ਪੁਸ਼ਅਪ ਦੇ ਨਾਲ ਗਿਨੀਜ਼ ਬੁੱਕ ਤੇ ਇੰਡੀਆ ਬੁੱਕ ਦਾ ਰਿਕਾਰਡ ਤੋੜ ਕੇ ਆਪਣੀ ਥਾਂ ਬਣਾਈ ਹੈ। ਹਾਲਾਂਕਿ ਗਿਨੀਜ਼ ਬੁੱਕ 'ਚ ਨਾਂ ਦਰਜ ਕਰਵਾਉਣ ਲਈ ਹਾਲੇ ਉਸ ਦਾ ਸੰਪਰਕ ਚੱਲ ਰਿਹਾ ਹੈ, ਪਰ ਪੰਜਾਬੀ ਕਬੱਡੀ ਚੈਂਪੀਅਨਸ਼ਿਪ 'ਚ ਪਹੁੰਚੀ ਇੰਡੀਆ ਬੁੱਕ ਰਿਕਾਰਡ ਦੀ ਟੀਮ ਨੇ ਹਰਪ੍ਰੀਤ ਦਾ ਨਾਂ ਦਰਜ ਕਰ ਲਿਆ ਹੈ। ਆਪਣੀ ਪ੍ਰਾਪਤੀ ਤੇ ਹਰਪ੍ਰੀਤ ਕਾਫੀ ਖੁਸ਼ ਹੈ।
ਫਿਰ ਮੈਂ ਉਂਗਲਾਂ ਤੇ ਪੁਸ਼ਅਪ ਲਾਉਣੇ ਸ਼ੁਰੂ ਕਰਤੇ ਜੀ। ਇਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਉਂਗਲਾਂ ਤਾਂ ਹੁਣ ਲੋਹੇ ਵਰਗੀਆਂ ਲੱਗਦੀਆਂ ਨੇ, ਪਰਮਾਤਮਾ ਤੋਂ ਟੱਚ ਵੁੱਡ। ਫਿਰ ਮੈਂ ਸੋਚਿਆ ਵੀ ਗੂਠਿਆਂ ਤੇ ਲਾਈਏ। ਗੂਠਿਆਂ ਤੇ ਪਹਿਲਾਂ ਖੜਾ ਰਹਿੰਦਾ ਹੁੰਦਾ ਸੀ, ਫਿਰ ਗੂਠਿਆਂ ਤੇ ਪੁਸ਼ਅਪ ਲਾਉਣ ਲੱਗ ਗਿਆ। ਪੰਦਰਾਂ ਵੀਹ ਕੱਢੇ, ਤੀਹ, ਪੈਂਤੀ, ਚਾਲੀ ਤੇ ਆ ਗਏ। ਇੱਕ ਦਿਨ ਮੈਨੂੰ ਲੱਗਿਆ ਵੀ ਮੈਂ ਤਾਂ ਗੂਠਿਆਂ ਤੇ ਰਿਕਾਰਡ ਬਣਾ ਸਕਦਾ। ਤਾਂ ਫਿਰ ਮੈਨੂੰ ਮੈਂ ਥੋੜ੍ਹੀ ਜਿਹੀ ਸਰਚ ਕੀਤੀ, ਉਹਦੇ 'ਚ ਮੈਨੂੰ ਲੱਗਿਆ ਕਿ ਜਿਹੜੇ ਗਿਨੀਜ਼ ਦਾ ਰਿਕਾਰਡ ਆ, ਉਹਦਾ ਤਾਂ ਮੈਨੂੰ ਅਜੇ ਨਹੀਂ ਪਤਾ ਲੱਗਿਆ ਵੀ ਜਿਹੜੇ ਨੈਸ਼ਨਲ ਰੈਕੋਰਡ ਨੇ ਉਹ ਫੋਰਟੀ ਏਟ ਆ। ਫਿਰ ਮੈਂ ਉਹਦੇ ਲਈ ਮਿਹਨਤ ਕਰਨੀ ਸ਼ੁਰੂ ਕਰਤੀ ਜੀ।
ਕਬੱਡੀ ਖਿਡਾਰੀ ਹਰਪ੍ਰੀਤ ਨੂੰ ਪੁਸ਼ਅਪ ਕਰਦੇ ਕਰਦੇ ਅਚਾਨਕ ਇੱਕ ਦਿਨ ਅੰਗੂਠਿਆਂ ਤੇ ਪੁਸ਼ਅਪ ਕਰਨ ਦਾ ਖਿਆਲ ਆਇਆ ਤੇ ਇਸ ਇੱਕ ਖਿਆਲ ਨੇ ਉਸ ਦੀ ਪਛਾਣ ਬਦਲ ਕੇ ਰੱਖ ਦਿੱਤੀ। ਹਰਪ੍ਰੀਤ ਦੀ ਕਾਮਯਾਬੀ ਤੋਂ ਉਸ ਦੀ ਮਾਂ ਬੇਹੱਦ ਖੁਸ਼ ਨਜ਼ਰ ਆਈ। ਇਸ ਮੌਕੇ ਉਹਨਾਂ ਨੌਜਵਾਨਾਂ ਨੂੰ ਨਸ਼ਾ ਛੱਡ ਕੇ ਖੇਡਾਂ ਦੇ ਨਾਲ ਜੁੜਨ ਦਾ ਸੁਨੇਹਾ ਦਿੱਤਾ ਹੈ। ਜਲੰਧਰ ਤੋਂ ਕਰਨ ਪਾਠਕ, Jagbani ਟੀਵੀ।